ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਹਾਗੜਾ ਮਹੱਲਾ ਪੰਜਵਾ। ਕਰ ਕਿਰਪਾ ਗੁਰ ਪਾਰ ਬ੍ਰਹਮ ਪੂਰੇ, ਅਨਦਿਨ ਨਾਮ ਵਖਾਣਾ RAM। ਅੰਮ੍ਰਿਤ ਬਾਣੀ ਉਚਰਾ ਹਰ ਜਸ, ਮਿੱਠਾ ਲਾਗੈ ਤੇਰਾ ਭਾਣਾ RAM। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਅੰਮ੍ਰਿਤ ਬਾਣੀ ਉਚਰਾ, ਇੱਥੇ ਠਮਕ, ਹਰ ਜਸ ਇੱਥੇ ਵਿਸਰਾਮ ਹੈ। ਮਿੱਠਾ ਲਾਗੈ ਤੇਰਾ ਭਾਣਾ RAM। ਕਰ ਦਇਆ ਮਇਆ ਗੋਪਾਲ ਗੋਬਿੰਦ, ਕੋਇ ਨਾਹੀ ਤੁਝ ਬਿਨਾ। ਸਮਰੱਥ ਅਗੱਥ ਅਪਾਰ ਪੂਰਨ, ਜੀਉ ਤਾਨ ਧਨ ਤੁਮ ਮਨਾ। ਤੁਮ ਮੰਮੇ ਦੇ ਹਲੰਤ ਹੈ, ਉਚਾਰਨ ਕਰਨਾ, ਤੁਮ ਨਹੀਂ ਕਹਿਣਾ, ਤੁਮ। ਮੂਰਖ ਮੁਗਧ ਅਨਾਥ ਚੰਚਲ, ਬਲਹੀਨ ਨੀਚ ਅਜਾਣਾ। ਬਿਨਵੰਤ ਨਾਨਕ ਸਰਣ ਤੇਰੀ, ਰਖ ਲੇਹੁ ਆਵਣ ਜਾਣਾ। ਸਾਧ ਹੈ ਸਰਣੀ ਪਾਈਐ ਹਰ ਜੀਉ। ਸਾਧ ਹੈ ਪਦ ਜਿਹੜਾ ਇਹ ਪੋਲਾ ਹੀ ਉਚਾਰਨ ਕਰਨਾ, ਸਾਧਹਿ ਨਹੀਂ ਕਹਿਣਾ। ਸਾਧਹਿ ਸਰਣੀ ਪਾਈਐ, ਇੱਥੇ ਠਮਕ, ਹਰ ਜੀਉ ਇੱਥੇ ਵਿਸਰਾਮ। ਗੁਣ ਗਾਵ ਹੈ ਹਰ ਨੀਤਾ RAM, ਧੂਰ ਭਗਤਨ ਕੀ ਮਨ ਤਨ ਲੱਗੋ ਹਰ ਜੀਉ। ਇਹ ਵੀ ਵਿਸਰਾਮ। ਧੂਰ ਭਗਤਨ ਕੀ ਮਨ ਤਨ ਲੱਗੋ, ਇੱਥੇ ਠਮਕ, ਹਰ ਜੀਉ। ਜਿੰਨੇ ਵੀ ਹਰ ਜੀਉ ਪਦ ਹਨ, ਇਹਨਾਂ ਤੋਂ ਪਹਿਲਾਂ ਠਮਕ ਲਾ ਦੇਣੀ। ਧੂਰ ਭਗਤਨ ਕੀ ਮਨ ਤਨ ਲੱਗੋ ਹਰ ਜੀਉ, ਸਭ ਪਤਿਤ ਪੁਨੀਤਾ RAM। ਇਹ ਵੀ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ, ਪਤਿਤ ਪੁਨੀਤਾ ਨਹੀਂ ਕਹਿ ਦੇਣਾ। ਸਭ ਪਤਿਤ, ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ, ਫਿਰ ਬੋਲਣਾ ਪੁਨੀਤਾ RAM। ਪਤਿਤਾ ਪੁਨੀਤਾ ਹੋਹਿ ਤਿਨ ਸੰਗ, ਜੇਨ ਵਿਧਾਤਾ ਪਾਇਆ। ਇਹ ਪਤਿਤਾ ਪਾਠ ਪੁਰਾਤਨ ਸਰੂਪਾਂ ਚ ਸ਼ੁੱਧ ਹੈ, ਮੇਰੇ ਪਤਿਤ ਛਪਿਆ ਹੋਇਆ ਸੀ। ਪਤਿਤਾ ਇੱਥੇ ਯਮਕ ਲਾ ਦੇਣੀ ਹੈ। ਪਤਿਤਾ ਪੁਨੀਤਾ ਹੋਹਿ ਤਿਨ ਸੰਗ, ਜੇਨ ਵਿਧਾਤਾ ਪਾਇਆ। ਨਾਮ ਰਾਤੇ ਜੀਅ ਦਾਤੇ, ਨਿਤ ਦੇਹ ਚੜ੍ਹ ਸਵਾਇਆ। ਰਿੱਧ ਸਿੱਧ ਨਵ ਨਿਧ ਹਰ ਜਪ, ਜਿਨੀ ਆਤਮ ਜੀਤਾ। ਰਿੱਧ ਸਿੱਧ ਨਵ ਨਿਧ, ਇੱਥੇ ਠਮਕ, ਹਰ ਜਪ ਇੱਥੇ ਵਿਸਰਾਮ ਹੈ। ਜਿਨੀ ਇੱਥੇ ਯਮਕ ਲਾ ਦੇਣੀ ਹੈ, ਆਤਮ ਜੀਤਾ। ਬਿਨਵੰਤ ਨਾਨਕ ਵੱਡ ਭਾਗ ਪਾਈਐ, ਸਾਧ ਸਾਜਨ ਮੀਤਾ। ਜਿਨੀ ਸੱਚ ਵਣੰਜਿਆ ਹਰ ਜੀਉ, ਸੇ ਪੂਰੇ ਸਾਹਾ RAM। ਬਹੁਤ ਖਜ਼ਾਨਾ ਤਿੰਨ ਪਹਿ ਹਰ ਜੀਉ।
ਬਹੁਤ ਖਜ਼ਾਨਾ ਤਿੰਨ, ਤੱਤੇ ਦੇ ਟਿੱਪੀ ਵੀ ਹੈ ਤੇ ਨੰਨੇ ਦੇ ਹਲੰਤ ਵੀ ਹੈ ਪ੍ਰਾਤਨ ਸਰੂਪਾਂ ਦੇ ਵਿੱਚ। ਤਿੰਨ ਉਚਾਰਨ ਕਰਨਾ, ਨਵੀਨ ਪੋਥੀਆਂ 'ਚ ਹਲੰਤ ਨਹੀਂ ਹੈ, ਇਸ ਕਰਕੇ ਦਰੁਸਤ ਕਰ ਲਓ, ਠੀਕ ਕਰ ਲਓ, ਨੰਨੇ ਦੇ ਹਲੰਤ ਵੀ ਹੈ। ਬਹੁਤ ਖਜ਼ਾਨਾ ਤਿੰਨ ਪਹਿ ਹਰ ਜੀਉ, ਹਰ ਕੀਰਤਨ ਲਾਹਾ RAM। ਕਾਮ ਕ੍ਰੋਧ ਨਾ ਲੋਭ ਵਿਆਪੈ, ਜੋ ਜਨ ਪ੍ਰਭ ਸਿਉ ਰਾਤਿਆ। ਏਕ ਜਨ ਹੈ ਏਕ ਮਨ ਹੈ, RAM ਕੈ ਰੰਗ ਮਾਤਿਆ। ਲਗ ਸੰਤ ਚਰਣੀ ਪੜੇ ਸਰਣੀ, ਮਨ ਤਿਨਾ ਓ ਮਾਹਾ। ਲਗ ਸੰਤ ਚਰਣੀ, ਲਗ ਸੰਤ ਚਰਣੀ, ਇੱਥੇ ਠਮਕ, ਪੜੇ ਸਰਣੀ, ਪੜੇ ਪਦ ਜਿਹੜਾ ਪੋਲਾ ਹੀ ਉਚਾਰਨ ਕਰਨਾ। ਮਨ ਤਿਨਾ ਉਮਾਹਾ, ਮਨ ਤਿਨਾ ਉਹ ਮਾਹਾ, ਊੜਾ ਖੁੱਲੇ ਮੂੰਹ ਵਾਲਾ, ਬੰਦ ਮੂੰਹ ਵਾਲਾ ਊੜਾ ਨਹੀਂ ਉਚਾਰਨ ਕਰਨਾ, ਉਹ ਮਾਹਾ ਨਹੀਂ ਕਹਿਣਾ, ਉਹ ਮਾਹਾ ਉਚਾਰਨ ਕਰਨਾ। ਬਿਨਵੰਤ ਨਾਨਕ ਜਿਨ ਨਾਮ ਪੱਲੇ, ਸੇਈ ਸੱਚੇ ਸਾਹਾ। ਨਾਨਕ ਸੋਈ ਸਿਮਰਿਐ ਹਰ ਜੀਉ, ਜਾ ਕੀ ਕਲ ਧਾਰੀ RAM। ਗੁਰਮੁਖ ਮਨਹੁ ਨਾ ਵੀਸਰੈ ਹਰ ਜੀਉ, ਕਰਤਾ ਪੁਰਖ ਮੁਰਾਰੀ RAM। ਦੂਖ ਰੋਗ ਨਾ ਭਉ ਵਿਆਪੈ, ਜਿਨੀ ਹਰ ਹਰ ਧਿਆਇਆ। ਸੰਤ ਪ੍ਰਸਾਦ ਤਰੇ ਭਵਜਲ, ਪੂਰਬ ਲਿਖਿਆ ਪਾਇਆ। ਵੱਜੀ ਵਧਾਈ ਮਨ ਸ਼ਾਂਤ ਆਈ, ਮਿਲਿਆ ਪੁਰਖ ਅਪਾਰੀ। ਬਿਨਵੰਤ ਨਾਨਕ ਸਿਮਰ ਹਰ ਹਰ, ਇੱਛ ਪੁੰਨੀ ਹਮਾਰੀ।
ਬਿਹਾਗੜਾ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਨਾਮ ਗੁਰ ਪ੍ਰਸਾਦ। ਵੱਧ ਸੁਖ ਰੈਣੜੀਏ।
ਹਾਂਜੀ, ਇਹ ਜਿਹੜਾ ਮੰਗਲ ਹੈ ਦੋ ਵਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਚ ਆਇਆ, ਇੱਕ ਪਿੱਛੇ ਆਇਆ, ਇੱਕ ਇੱਥੇ। ਇੱਕ ਓੰਕਾਰ ਸਤਨਾਮ ਗੁਰ ਪ੍ਰਸਾਦ।
ਵੱਧ ਸੁਖ ਰੈਣੜੀਏ ਪ੍ਰਿਅ ਪ੍ਰੇਮ ਲੱਗਾ।
ਵਾਦ ਪੋਲਾ ਹੀ ਬੋਲਣਾ ਹੈ, ਵਾਦ ਇੱਥੇ ਯਮਕ ਲਾ ਦੇਣੀ ਹੈ। ਸੁਖ ਰਹਿਨੜੀਏ, ਇੱਥੇ ਵਿਸਰਾਮ। ਪ੍ਰੈ ਪ੍ਰੇਮ ਲੱਗਾ,
ਵੱਧ ਸੁਖ ਰੈਣੜੀਏ ਪ੍ਰਿਅ ਪ੍ਰੇਮ ਲੱਗਾ। ਘਾਟ ਦੁਖ ਨੀਦੜੀਏ।
ਘਾਟ ਇੱਥੇ ਯਮਕ। ਦੁਖ ਨੀਦੜੀਏ,
ਘਾਟ ਦੁਖ ਨੀਦੜੀਏ ਪਰਸੋ ਸਦਾ ਪਗਾ।
ਪਗਾ ਪੋਲਾ ਹੀ ਉਚਾਰਨ ਕਰਨਾ।
ਪਾਗ ਧੂਰ ਬਾਂਛੋ ਸਦਾ ਜਾਚੋ ਨਾਮ ਰਸ ਬੈਰਾਗਣੀ। ਪ੍ਰਿਅ ਰੰਗ ਰਾਤੀ ਸਹਿਜ ਮਾਤੀ ਮਹਾ ਦੁਰਮਤ ਤਿਆਗਨੀ। ਗਹਿ ਭੁਜਾ ਲੀਨੀ ਪ੍ਰੇਮ ਭੀਨੀ ਮਿਲਨ ਪ੍ਰੀਤਮ ਸੱਚ ਮੱਗਾ।
ਮੱਗਾ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਮਿਲਨ ਪ੍ਰੀਤਮ ਸੱਚ ਮੱਗਾ।
ਬਿਨਵੰਤ ਨਾਨਕ ਧਾਰ ਕਿਰਪਾ ਰਹੋ ਚਰਨ ਸੰਗ ਲੱਗਾ।
ਰਹਾਉ ਚਰਣਹ ਸੰਗ ਲੱਗਾ।
ਮੇਰੀ ਸਖੀ ਸਹੇਲੜੀ ਹੋ ਪ੍ਰਭ ਕੈ ਚਰਨ ਲੱਗਹਿ, ਮਨ ਪ੍ਰਿਯ ਪ੍ਰੇਮ ਘਣਾ।
ਹਾਂਜੀ, ਮਨ ਪਦ ਤੇ ਯਮਕ ਲਾ ਦੇਣੀ ਹੈ। ਮਨ ਪ੍ਰੈ ਪ੍ਰੇਮ ਘਣਾ।
ਹਰ ਕੀ ਭਗਤ ਮੰਗਹਿ, ਹਰ ਭਗਤ ਪਾਈਐ ਪ੍ਰਭ ਧਿਆਈਐ। ਜਾਇ ਮਿਲੀਐ ਹਰ ਜਨਾ, ਮਾਨ ਮੋਹ ਵਿਕਾਰ ਤਜੀਐ, ਅਰਪ ਤਾਨ ਧਨ ਇਹ ਮਨਾ। ਬੜ ਪੁਰਖ ਪੂਰਨ ਗੁਣ ਸੰਪੂਰਨ, ਭ੍ਰਮ ਭੀਤ ਹਰ ਹਰ ਮਿਲ ਭਗਹਿ।
ਭੱਗਹਿ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਵੱਡ ਪੁਰਖ ਪੂਰਨ ਗੁਣ ਸੰਪੂਰਨ, ਇੱਥੇ ਵਿਸਰਾਮ। ਭ੍ਰਮ ਭੀਤ ਹਰ ਹਰ ਮਿਲ ਭੱਗਹਿ।
ਬੜ ਪੁਰਖ ਪੂਰਨ ਗੁਣ ਸੰਪੂਰਨ, ਭ੍ਰਮ ਭੀਤ ਹਰ ਹਰ ਮਿਲ ਭਗਹਿ। ਬਿਨਵੰਤ ਨਾਨਕ ਸੁਣ ਮੰਤਰ ਸਖੀਏ, ਹਰ ਨਾਮ ਨਿਤ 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 ਜਪਹਿ।
ਹਾਂਜੀ, ਜਪਹਿ ਬੋਲਾ। ਹਰ ਨਾਮ ਨਿਤ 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 ਜਪਹਿ।
ਹਰ ਨਾਮ ਸੁਹਾਗਣੇ ਸਭ ਰੰਗ ਮਾਣੇ, ਹਰ ਨਾਰ ਸੁਹਾਗਣੇ ਸਭ ਰੰਗ ਮਾਣੇ। ਰਾਂਡ ਨਾ ਬੈਸਈ,
ਰਾਂਡ ਨ ਬੈਸਈ।
ਰਾਂਡ ਨਾ ਬੈਸਈ ਪ੍ਰਭ ਪੁਰਖ ਚਰਾਣੇ। ਨਹਿ ਦੂਖ ਪਾਵੈ ਪ੍ਰਭ ਧਿਆਵੈ, ਧੰਨ ਤੇ ਵੱਡ ਭਾਗੀਆ। ਸੁਖ ਸਹਿਜ ਸੋਵਹਿ ਕਿਲ ਵੇਖ ਖੋਵਹਿ, ਨਾਮ ਰਸ ਰੰਗ ਜਾਗੀਆ।
ਇਹ ਠਮਕ ਧਿਆਨ ਨਾਲ ਲਾਉਣੀ ਹੈ। ਸੁਖ ਸਹਿਜ ਸੋਵਹਿ ਕਿਲ ਵਿਖ ਖੋਵਹਿ, ਇੱਥੇ ਵਿਸਰਾਮ। ਨਾਮ ਰਸ ਰੰਗ ਜਾਗੀਆ, ਰੰਗ ਪਦ ਤੇ ਠਹਿਰਾ ਦੇਣਾ, ਰੰਗ ਜਾਗੀਆ ਨਹੀਂ ਕਹਿਣਾ।
ਸੁਖ ਸਹਿਜ ਸੋਵਹਿ ਕਿਲ ਵੇਖ ਖੋਵਹਿ, ਨਾਮ ਰਸ ਰੰਗ ਜਾਗੀਆ। ਮਿਲ ਪ੍ਰੇਮ ਰਹਿਣਾ ਹਰ ਨਾਮ ਗਹਿਣਾ, ਪ੍ਰਿਅ ਬਚਨ ਮੀਠੇ ਭਾਣੇ। ਬਿਨਵੰਤ ਨਾਨਕ ਮਨ ਇੱਛ ਪਾਈ, ਹਰ ਮਿਲੇ ਪੁਰਖ ਚਿਰਾਣੇ। ਤਿਤ ਗ੍ਰਹਿ ਸੋਹਿਲੜੇ ਕੋਡ ਅਨੰਦਾ।
ਹਾਂਜੀ, ਸੋਹਿਲੜੇ ਤੇ ਵਿਸਰਾਮ ਲਾਉਣਾ ਹੈ। ਤਿਤ ਗ੍ਰਹਿ ਸੋਹਿਲੜੇ ਕੋਡ ਅਨੰਦਾ।
ਮਨ ਤਨ ਰਵ ਰਹਿਆ ਪ੍ਰਭ ਪਰਮਾਨੰਦਾ। ਹਰ ਕੰਤ ਅਨੰਤ ਦਇਆਲ ਸ੍ਰੀ ਧਰ, ਗੋਬਿੰਦ ਪਤਿਤ ਉਧਾਰਣੋ।
ਹਾਂ, ਗੋਬਿੰਦ ਪਦ ਤੇ ਯਮਕ ਜ਼ਰੂਰ ਲਾਉਣੀ ਹੈ। ਹਰ ਕੰਤ ਅਨੰਤ ਦਇਆਲ ਸ੍ਰੀ ਧਰ ਗੋਬਿੰਦ ਪਤਿਤ ਉਧਾਰਨੋ।
ਪ੍ਰਭ ਕਿਰਪਾ ਧਾਰੀ ਹਰ ਮੁਰਾਰੀ, ਭੈ ਸਿੰਧ ਸਾਗਰ ਤਾਰਣੋ। ਜੋ ਸਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਦਾ।
ਹਾਂ, ਸੰਦਾ ਜਿਸ ਤਰ੍ਹਾਂ ਉਚਾਰਨ ਕੀਤਾ ਦੱਦੇ ਨਾਲ ਉਚਾਰਨ ਕਰਨਾ, ਕਈ ਸੰਧਾ ਕਹਿ ਜਾਂਦੇ ਹਨ ਧੱਦੇ ਨਾਲ।
ਬਿਨਵੰਤ ਨਾਨਕ ਹਰ ਕੰਤ ਮਿਲਿਆ, ਸਦਾ ਕੇਲ ਕਰੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।